ਸਰ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ, ਦੋ ਨੌਜਵਾਨ ਨੇ, ਉਹ ਡਰੱਗਸ ਕਰਦੇ ਨਜ਼ਰ ਆ ਰਹੇ ਨੇ, ਇੰਜੈਕਸ਼ਨ ਲਾਉਂਦੇ ਨਜ਼ਰ ਆ ਰਹੇ ਨੇ।
ਅ, ਅੱਜ ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਤੇ ਸ਼ਕਤੀ ਨਗਰ ਏਰੀਆ ਥਾਣਾ ਕੋਤਵਾਲੀ ਦੀ ਜਿਹੜੀ ਹੈਗੀ ਵੀਡੀਓ ਹੈਗੀ ਹੈ। ਤਾਂ ਇਹ ਵੀਡੀਓ ਤੋਂ ਬਾਅਦ ਜਿਹੜੀ ਹੈਗੀ ਸਾਡੀ ਟੀਮ ਜਿਹੜੀ ਹੈਗੀ ਤੁਰੰਤ ਹਰਕਤ ਦੇ ਵਿੱਚ ਆਈ। ਸਭ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਬੰਦਾ ਜਿਹੜਾ ਸੀਗਾ ਇਹਦੇ ਵਿੱਚ ਜਿਹੜਾ ਜਿਹਦਾ ਫੇਸ ਆ ਰਿਹਾ, ਉਹਨੂੰ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਲਗਾ ਕੇ ਜਿਹੜਾ ਹੈਗਾ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਨ ਤੋਂ ਬਾਅਦ ਜਦੋਂ ਉਹਦੀ ਮੁੱਢਲੀ ਪੁੱਛਗਿੱਛ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਵੀ ਜਿਹੜਾ ਬੰਦਾ ਹੈਗਾ ਇਹ ਨਸ਼ੇ ਦਾ ਐਡਿਕਟ ਹੈਗਾ, ਚਿੱਟੇ ਪੀਣ ਦਾ ਆਦੀ ਸੀਗਾ। ਤੇ ਇਹ- ਇਸ ਕਰਕੇ ਜਿਹੜਾ ਹੈਗਾ ਤੇ ਪੇਰੈਂਟਸ ਨਾਲ ਗੱਲ ਕਰਕੇ ਅਸੀਂ ਇਹਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾ ਰਹੇ ਹਾਂ, ਤਾਂ ਕਿ ਜਿਹੜਾ ਇਹ ਬੰਦਾ ਜਿਹੜਾ ਨਸ਼ਾ ਕਰ ਰਿਹਾ ਤੇ ਐਡਿਕਟ ਹੈਗਾ, ਇਹਦਾ ਜਿਹੜਾ ਨਸ਼ਾ ਛੁਡਵਾਇਆ ਜਾਵੇ। ਇਸ ਦੇ ਇਸ ਦੇ ਨਾਲ ਹੀ ਜਿਹੜਾ ਇਹ ਅਹ, ਇਹਦੀ ਜਿਹੜੀ ਹੈਗੀ ਕਿਹੜੇ ਬੰਦੇ ਤੋਂ ਲੈ ਕੇ ਆਉਂਦਾ ਸੀਗਾ, ਉਹਦੀ ਬਾਰੇ ਅਸੀਂ ਇਹਦੀ ਆਇਡੈਂਟੀਫਿਕੇਸ਼ਨ ਬੰਦੇ ਦੀ ਕਰ ਲਈ।
ਦੂਸਰਾ
ਜਿਹੜਾ ਬੰਦਾ ਇਹ ਸਪਲਾਈ ਕਰ ਰਿਹਾ ਸੀਗਾ, ਅਸੀਂ ਉਸ ਦੀ ਵੀ ਟੀਮਾਂ ਜਿਹੜੀਆਂ ਹੈਗੀਆਂ ਲਗਾ ਦਿੱਤੀਆਂ ਨੇ। ਜਲਦੀ ਉਸ ਬੰਦੇ ਨੂੰ ਅਸੀਂ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਦੂਸਰਾ ਸਰ ਸਾਥੀ, ਇਹਦਾ ਕੋਈ ਤਾਂ ਪਤਾ ਲੱਗੂ?
ਦੂਸਰੇ ਬੰਦੇ ਦੀ ਵੀ ਆਇਡੈਂਟੀਫਿਕੇਸ਼ਨ ਹੋ ਗਈ ਹੈ, ਉਹ ਵੀ ਅਸੀਂ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ। ਇਹ ਬੰਦਾ ਜਿਹੜਾ ਹੈਗਾ ਇਹ ਵੀ ਅਹ, ਕੋਤਵਾਲੀ ਏਰੀਆ ਦਾ ਰਹਿਣ ਵਾਲਾ, ਦੂਜਾ ਬੰਦਾ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ। ਉਹਦੇ ਦੀ ਵੀ ਅਸੀਂ ਟੀਮ ਲਗਾ ਦਿੱਤੀ ਹੈ। ਇਹਦੀ ਜਿਹੜੀ ਹੈਗੀ ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਜਾਂ ਇਹਦੀ ਪੁੱਛਗਿੱਛ ਸੀਗੀ, ਇਹੀ ਸਾਹਮਣੇ ਆਇਆ ਕਿ ਬੰਦਾ ਕਾਫੀ ਦੇਰ ਤੋਂ ਨਸ਼ੇ ਦੇ ਵਿੱਚ ਲੱਗਿਆ ਹੋਇਆ ਸੀ, ਐਡਿਕਟ ਸੀਗਾ। ਤੇ ਅਹ, ਕਿਉਂਕਿ ਬੰਦਾ ਐਡਿਕਟ ਹੈਗਾ, ਅਸੀਂ ਇਸ ਕਰਕੇ ਜਿਹੜੀ ਹੈਗੀ ਇਹਨੂੰ ਡਰੱਗ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾ ਕੇ ਤੇ ਨਸ਼ਾ ਛੁਡਾਉਣ ਦੀ ਕੋਸ਼ਿਸ਼ ਕਰਾਂਗੇ। ਸੈਕੰਡਲੀ, ਜਿਹੜਾ ਬੰਦੇ ਬਾਰੇ ਇਹਨੇ।